Break ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖੇੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ।
ਮਿਹਰਬਾਨੀ।
ਖੇੜਾ ਸਾਹਿਬ, ਜੇ ਅੱਗੇ ਗੱਲ ਕਰੀਏ ਤਾਂ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਇਕਾਈ ਦੇ ਵਿੱਚ ਹਾਲ ਹੀ ਦੇ ਵਿੱਚ ਵੱਡੀ ਸਿਆਸੀ ਹਲਚਲ ਦੇਖਣ ਨੂੰ ਮਿਲੀ ਹੈ, ਜਦੋਂ ਪਾਰਟੀ ਦੇ ਹਾਈ ਕਮਾਨ ਨੇ ਸਾਬਕਾ ਸੂਬਾ ਪ੍ਰਧਾਨ ਅਤੇ ਪਠਾਨਕੋਟ ਦੇ ਵਿਧਾਇਕ ਅਸ਼ਵਨੀ ਸ਼ਰਮਾ ਨੂੰ ਪੰਜਾਬ ਭਾਜਪਾ ਦਾ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ। ਕੀ ਇਹ ਮੁੜ ਨਿਯੁਕਤੀ ਮੌਜੂਦਾ ਸੂਬਾ ਪ੍ਰਧਾਨ ਸੁਨੀਲ ਜਾਖੜ ਦੀ ਲੀਡਰਸ਼ਿਪ ਨੂੰ ਮਜ਼ਬੂਤ ਕਰਨ ਦਾ ਇੱਕ ਤਰੀਕਾ ਹੈ, ਜਾਂ ਫਿਰ ਇਹ ਜਾਖੜ ਦੇ ਪਰ ਕੁਤਰਨ ਦੀ ਕੋਈ ਸਿਆਸੀ ਚਾਲ ਹੈ? ਕਿਸ ਸੰਦਰਭ ਦੇ ਵਿੱਚ ਦੇਖਦੇ ਹੋ ਤੁਸੀਂ ਇਸ ਖਬਰ ਨੂੰ?
ਦੇਖੋ, ਸਾਡੇ ਜਿਹੜੇ ਸਤਿਕਾਰਯੋਗ ਸੁਨੀਲ ਕੁਮਾਰ ਜਾਖੜ ਸਾਹਿਬ ਹੈਗੇ ਆ, ਉਹ ਕਾਂਗਰਸ ਦੇ ਵਿੱਚ ਤਿੰਨ ਪੀੜ੍ਹੀਆਂ ਤੋਂ ਉਹਨਾਂ ਦਾ ਬੋਲਬਾਲਾ, ਪਿਤਾ ਪੁਰਖੀ ਵੀ ਰਿਹਾ।
ਹਾਂਜੀ। ਹਾਂਜੀ।
ਚਾਹੇ ਬਲਰਾਮ ਜਾਖੜ, ਸੁਨੀਲ ਜਾਖੜ ਜਾਂ ਸੰਦੀਪ ਜਾਖੜ। ਮਤਲਬ ਇਹ ਗੱਲ ਹੈ ਕਿ ਉਹਨਾਂ ਨੇ ਕਾਂਗਰਸ ਪਾਰਟੀ ਲਈ ਬੜੇ ਉਹਨਾਂ ਦੀ ਕੁਰਬਾਨੀਆਂ ਵੀ, ਕੰਮ ਵੀ ਕੀਤਾ ਤੇ ਉਹਨਾਂ ਨੇ ਅਹੁਦੇ ਵੀ ਹਰ ਮਾਣੇ ਸਾਰੀ ਦੁਨੀਆ ਦੇ।
ਹਾਂਜੀ।
ਲੇਕਿਨ ਉਹਨਾਂ ਨੇ ਕਾਂਗਰਸ ਦੀ ਲੰਕਾ ਨੂੰ ਸਾੜਨ ਲਈ ਵਿਭੀਸ਼ਣ ਬਣਨਾ ਪਿਆ ਉਹਨਾਂ ਨੂੰ।
ਹੂੰ
ਔਰ ਵਿਭੀਸ਼ਣ ਬਣਦਿਆਂ ਹੀ, ਜਿੱਦਾਂ ਵਿਭੀਸ਼ਣ ਉਹਨਾਂ ਨੇ ਕਿਹਾ ਸੀ, ਸ਼੍ਰੀ ਰਾਮ ਨੇ ਆਖਿਆ ਸੀਗਾ ਕਿ ਤੈਨੂੰ ਰਾਜ ਭਾਗ ਰਾਵਣ ਤੋਂ ਬਾਅਦ ਤੈਨੂੰ ਮਿਲ ਜਾਊਗਾ।
ਹੂੰ ਹੂੰ ਹੂੰ
ਤੇ ਇਹਨਾਂ ਨੇ ਵੀ ਉਹੀ ਕੀਤਾ ਕਿ ਇਹਨਾਂ ਨੂੰ ਕਾਂਗਰਸ ਤੋਂ ਪ੍ਰਧਾਨ ਸੀਗੇ ਉਹ ਪੰਜਾਬ ਕਾਂਗਰਸ ਦੇ, ਭਾਜਪਾ ਨੇ ਉਹਨਾਂ ਨੂੰ ਪ੍ਰਧਾਨ ਬਣਾਤਾ, ਪੰਜਾਬ ਦਾ ਬਣਾਤਾ।
ਹੂੰ
ਪੰਜਾਬ ਦੇ ਪ੍ਰਧਾਨ ਬਣਨ ਤੋਂ ਬਾਅਦ ਉਹਨਾਂ ਨੂੰ ਭਾਜਪਾ ਨੇ ਐਕਸੈਪਟ ਨਹੀਂ ਕੀਤਾ।
ਹੂੰ
ਜਿਹੜੀ ਟਕਸਾਲੀ ਭਾਜਪਾ, ਉਹਨਾਂ ਨੇ ਉਹਨੂੰ ਮੰਨਿਆ ਨਹੀਂ ਸੀ ਅੰਦਰੋਂ।
ਹੂੰ ਹੂੰ ਹੂੰ
ਬੇਸ਼ੱਕ ਜਦੋਂ ਕਿਤੇ ਅਖਬਾਰ ਦੀ ਗੱਲ ਹੋਣੀ ਜਾਂ ਕਿਤੇ ਬਿਆਨ ਮੇਰੇ ਵਰਗੇ ਲੈਣਾ, ਉਹਨੇ ਕਹਿਣਾ ਜੋ ਹਾਈ ਕਮਾਂਡ ਦਾ ਹੁਕਮ ਸਾਨੂੰ ਸਿਰ ਮੱਥੇ ਤੇ, ਪਰ ਦਿਲੋਂ ਨਹੀਂ ਸੀ ਉਹਨੂੰ ਸਤਿਕਾਰ ਦਿੰਦੇ।
ਹਾਂਜੀ। ਹੂੰ
ਕਿਉਂਕਿ ਜਿਹੜੇ ਅਸ਼ਵਨੀ ਕੁਮਾਰ ਪ੍ਰਧਾਨ ਸੀ ਉਸ ਵੇਲੇ ਸ਼ਰਮਾ ਜੀ, ਉਹਨਾਂ ਨੂੰ ਦੱਸਿਆ ਹੀ ਨਹੀਂ, ਪੁੱਛਿਆ ਹੀ ਨਹੀਂ ਵੀ ਤੇਰਾ ਕੀ ਕਸੂਰ ਆ।
ਹਾਂਜੀ। ਹੂੰ
ਨਾ ਉਹਨਾਂ ਨੇ ਇਹ ਗੱਲ ਕੀਤੀ ਵੀ ਤੁਸੀਂ ਜਾ ਰਹੇ ਹੋ, ਉਹਦੇ ਦਫ਼ਤਰ ਬੈਠੇ ਭਾਜਪਾ ਦੇ।
ਹੂੰ ਹੂੰ ਹੂੰ
ਤੇ ਮੈਂ ਉਹ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਅਨਾਉਂਸਮੈਂਟ ਹੋ ਗਈ ਆ, ਉਹ ਵਿਚਾਰੇ ਆਪਣੀ ਗੱਡੀ ਸਟਾਰਟ ਕਰਕੇ ਗਾਂਹ ਜਾਂਦੇ ਆ ਕਿ ਮੇਰਾ ਕੰਮ ਨਿਬੜ ਗਿਆ, ਲੋਕ ਲਾ ਗਏ।
ਹਾਂਜੀ।
ਫਿਰ ਦੁਬਾਰਾ ਮਿਲੇ ਹੀ ਨਹੀਂ ਉਹਨਾਂ, ਕਿਸੇ ਨੇ ਕਿੰਤੂ ਪਰੰਤੂ ਕੀਤਾ ਹੀ ਨਹੀਂ ਉਹਨਾਂ ਨੇ।
ਹੂੰ ਹੂੰ ਹੂੰ
ਉਹਨਾਂ ਨੇ ਜਾਖੜ ਸਾਹਿਬ ਨੂੰ ਮੁਬਾਰਕ ਵੀ ਦਿੱਤੀ ਨਹੀਂ ਸੀ ਵੀ ਸਾਨੂੰ, ਕਿਉਂਕਿ ਜਿਹੜੇ ਪੰਜਾਬ ਦੇ ਭਾਜਪਾ ਇੰਨੀ ਯੋਗੇ ਨਹੀਂ ਸੀ, ਅੱਜ ਕਾਂਗਰਸ ਤੋਂ ਲੱਭੇ ਬੰਦੇ ਸੀ ਸਿਆਣੇ ਤੇ ਸੁਲਝੇ ਹੋਏ, ਉਹ ਭਾਜਪਾ ਦੀ ਪ੍ਰਧਾਨਗੀ ਕਰਨਗੇ।
ਹੂੰ ਹਾਂਜੀ।
ਬੇਸ਼ੱਕ ਉਹ ਜਦੋਂ ਜਾਖੜ ਸਾਹਿਬ ਗਏ ਆ, ਬਹੁਤ ਸਾਰੇ ਕਾਂਗਰਸੀ ਨੇਤਾ ਵੀ ਗਏ ਆ, ਤੇ ਜਦੋਂ ਨਾ ਕਿਤੇ ਜਾਂਦੇ ਸੀ ਪ੍ਰੈਸ ਕਾਨਫਰੰਸ ਕਰਨੇ ਜਾਂ ਕਿਤੇ ਹੋਰ ਜਾਣਾ ਜਾਖੜ ਸਾਹਿਬ ਨੇ, ਤੇ ਜਾਖੜ ਸਾਹਿਬ ਨਾਲ ਕੁਝ ਕਾਂਗਰਸੀ ਹੋਣੇ, ਤੇ ਉਦਾਂ ਤਾਂ ਲੱਗਦਾ ਹੈ ਕਿ ਮਤਲਬ ਭਾਜਪਾ ਨੂੰ ਹੁਣ ਕਾਂਗਰਸ ਦੇ ਨਿਕਲੇ ਹੋਏ ਬੰਦੇ ਚਲਾ ਰਹੇ ਹੈਗੇ ਆ, ਹਨਾ।
ਹੂੰ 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 ਜੀ ਜੀ।
ਲੇਕਿਨ ਜਿਹੜੇ ਭਾਜਪਾ ਦੇ ਟਕਸਾਲੀ ਸੀ, ਜਿਨ੍ਹਾਂ ਨੇ ਆਪਣੇ ਨੂੰ ਜਿਹੜੀ RS ਦੀ ਥਿਊਰੀ ਹੈਗੀ ਆ ਜਾਂ ਭਾਜਪਾ ਦੀ ਜਿਹੜੀ ਮਤਲਬ ਗੱਲ ਹੈਗੀ ਆ, ਜੋ ਰਾਸ਼ਟਰੀਵਾਦ ਉਹਨਾਂ ਦਾ ਹੈਗਾ, ਜਿਹੜੇ ਉਹਦੇ ਨਾਲ ਮਤਲਬ ਗੁੰਨੇ ਹੋਏ ਲੋਕ ਸੀਗੇ, ਉਹ ਨੁਕਸਾਨ ਗਿਆ ਸੀ, ਹਨਾ।
ਜੀ। ਹੂੰ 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 ਜੀ।
ਹਾਂ, ਇਹ ਗੱਲ ਹੈਗੀ ਕਿ ਹੁਣ ਅੱਜ ਦੇ ਹਾਲਾਤ ਦੇ ਵਿੱਚ ਨਾ ਮੈਂ ਦੇਖਿਆ ਕਿ ਜਦੋਂ ਨਾ ਜਾਖੜ ਸਾਹਿਬ ਦਾ ਕੱਦ ਉੱਚਾ, ਓਨੈਸਟ ਆ, ਉਹਨਾਂ ਨੇ ਭਾਜਪਾ 'ਚ ਰਹਿੰਦੇ ਹੋਏ ਹਮੇਸ਼ਾ ਇਹ ਗੱਲ ਆਖੀ ਹੈਗੀ ਆ ਵੀ ਜਦੋਂ ਕਿਤੇ ਉਹਨਾਂ ਨੇ ਮੋਦੀ ਸਾਹਿਬ ਨਾਲ ਗੱਲ ਕੀਤੀ ਹੈ, ਜਦੋਂ ਵੀ ਜਾਂ ਅਮਿਤ ਸ਼ਾਹ ਕੋਲ ਬੈਠੇ ਹੈਗੇ ਆ, ਜਾਂ ਉਹਨਾਂ ਨੇ ਮਤਲਬ ਭਾਜਪਾ ਦੇ ਇੰਡੀਆ ਦੇ ਪ੍ਰਧਾਨ ਕੋਲ ਬੈਠੇ ਹੈਗੇ, ਉਹਨਾਂ ਨੇ ਗੱਲ ਜੋ ਸੁਣੀ ਆ, ਉਹਨਾਂ ਨੂੰ ਉਹਨਾਂ ਦੇ ਸੁਣਨ ਤੋਂ ਬਾਅਦ ਹੀ ਉਹਨਾਂ ਨੇ ਆ ਕੇ ਬਿਆਨ ਦਿੱਤਾ ਸੀ ਵੀ ਭਾਜਪਾ ਨੂੰ ਪੰਜਾਬ ਦੇ ਪ੍ਰਤੀ ਆਪਣਾ ਨਜ਼ਰੀਆ ਬਦਲਣਾ ਪੈਣਾ,
ਹੂੰ ਹੂੰ ਹਾਂਜੀ। ਹੂੰ ਹੂੰ
ਜਿਹੜਾ ਤੁਸੀਂ ਪੰਜਾਬ ਨੂੰ ਮਾਰਨ ਦਾ ਨਜ਼ਰੀਆ ਰੱਖਿਆ ਨਾ, ਉਹ ਬੰਦ ਕਰੋ। ਜੇ ਪੰਜਾਬ ਦਾ ਕਿਸਾਨ
ਹੂੰ
ਕਿਸਾਨੀ ਪ੍ਰਧਾਨ ਆ, ਖੇਤੀ ਪ੍ਰਧਾਨ ਸਾਡਾ ਪੰਜਾਬ ਹੈਗਾ ਸੂਬਾ।
ਹਾਂਜੀ।
ਜੇ ਤੁਸੀਂ ਕਿਸਾਨ ਨੂੰ ਇਦਾਂ ਹੀ ਮਾਰੋਗੇ ਤੇ ਫਿਰ ਤੁਸੀਂ ਪੰਜਾਬ ਚੋਂ ਕੀ ਲੱਭਦੇ? ਉਹ ਕਿਸਾਨਾਂ ਨਾਲ ਵੀ ਖੜੇ ਹੋਏ ਉਹ ਪੰਜਾਬ ਨਾਲ ਵੀ ਖੜੇ ਹੁੰਦੇ ਰਹੇ, ਉਹ ਕਾਂਗਰਸ ਦੇ ਵਾਂਗ ਹੀ ਬੋਲੇ, ਜਿੱਦਾਂ ਕਾਂਗਰਸ ਬੋਲਦੇ ਸੀ ਉਦਾਂ ਹੀ ਬੋਲਦੇ ਰਹੇ।
ਜੀ, ਜੀ ਜੀ ਜੀ।
ਲੇਕਿਨ ਉਹ ਸਮਝਦੇ ਸੀ ਕਿ ਪੰਜਾਬ ਦੇ ਪ੍ਰਧਾਨ ਦੇ ਤੌਰ ਤੇ ਉਹਨੇ ਕਾਂਗਰਸ ਵਿੱਚ ਵੀ ਜਾਂ ਇੱਥੇ ਭਾਜਪਾ ਵਿੱਚ ਵੀ ਕੋਈ ਰੈਲੀਆਂ ਨਹੀਂ ਕੀਤੀਆਂ, ਜਾਂ ਉਹ ਡੋਰ ਟੂ ਡੋਰ ਨਹੀਂ ਗਏ, ਜਾਂ ਉਹ ਹੇਠਲੇ ਜ਼ਮੀਨੀ ਪੱਧਰ ਤੇ ਜਿਹੜੇ ਵਰਕਰਸ ਹੈਗੇ ਉਹਨਾਂ ਨੂੰ ਨਹੀਂ ਮਿਲ ਸਕੇ।
ਹੂੰ ਹੂੰ ਹੂੰ
ਉਹਨਾਂ ਨੇ ਇੱਕ ਪ੍ਰਧਾਨ ਦੇ ਦਫ਼ਤਰ ਤੋਂ ਬੈਠ ਕੇ ਸਿਰਫ ਆਪਣੇ ਬਿਆਨ ਹੀ ਦਾਗੇ ਆ ਵੀ ਮੈਂ ਆਹ ਚਾਹੁੰਦਾ, ਮੈਂ ਆਹ ਚਾਹੁੰਦਾ ਹੈਗਾ। ਇੱਥੇ ਉਹਨਾਂ ਦੇ ਬਿਆਨ ਦਾਗਣ ਤੋਂ ਬਾਅਦ ਉਹਨਾਂ ਦੇ ਇਹ ਤਾਂ ਪਤਾ ਲੱਗ ਜਾਂਦਾ, ਲੇਕਿਨ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਆ ਕੇ ਭਾਜਪਾ 'ਚ।
ਹਾਂਜੀ। ਹੂੰ ਹੂੰ
ਕੋਈ ਭਾਜਪਾ ਦੇ ਕਹਿੰਦੇ ਵੀ ਸਾਡੇ ਤੇ ਕਦੀ ਆਏ ਨਹੀਂ ਉਹ ਵੀ ਉਹ ਤੁਹਾਡੇ ਵਰਕਰਾਂ ਨੂੰ ਮਿਲੇ ਹੋਣ, ਹਨਾ।
ਹੂੰ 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 ਜੀ ਜੀ।
ਤੇ ਅੱਜ ਮੈਨੂੰ ਲੱਗਦਾ ਕਿ ਭਾਜਪਾ ਨੇ ਮਹਿਸੂਸ ਕੀਤਾ ਕਿ ਜੇਕਰ 2027 ਵਿੱਚ ਆਉਣਾ ਵੀ ਉਹਦੀ ਭਾਜਪਾ ਦੇ ਸੱਚੇ ਸੁੱਚੇ ਸਿਪਾਹੀ ਜਿਹੜੇ ਜੇ ਉਹੀ ਰੁੱਸੇ ਰਹਿ ਗਏ ਤੇ ਫਿਰ ਕੀ ਕਰਾਂਗੇ?
ਹੂੰ ਹਾਂਜੀ। ਹੂੰ ਹੂੰ
ਉਹਨਾਂ ਨੂੰ ਮਾੜਾ ਦੁਬਾਰਾ ਜੀਵਤ ਕਰਨ ਲਈ ਉਹਨਾਂ ਨੂੰ ਉਹ ਦਿੱਤਾ, ਲੀਡਰ ਦਿੱਤਾ ਦੁਬਾਰਾ ਉਹਨਾਂ ਦਾ, ਉਹੀ ਵਾਪਸ ਕੀਤਾ।
ਹੂੰ
ਲੇਕਿਨ ਪ੍ਰਧਾਨਗੀ ਇਹਨਾਂ ਕੋਲ ਹੀ ਰਹੀ ਹੈ,
ਜਾਖੜ ਸਾਹਿਬ ਕੋਲ।
ਪ੍ਰਧਾਨ ਜਾਖੜ ਸਾਹਿਬ ਹੀ ਆ, ਕਾਰਜਕਾਰੀ ਉਹ ਪ੍ਰਧਾਨ ਬਣਾਇਆ।
ਹੂੰ
ਜਿੱਦਾਂ ਕਾਂਗਰਸ ਵਾਲੇ ਕਰਦੇ ਨਾ, ਕਾਰਜਕਾਰੀ ਪ੍ਰਧਾਨ ਸੀਗੇ ਪਹਿਲਾਂ ਉਹ ਜਿਹੜੇ ਲੁਧਿਆਣੇ ਤੋਂ ਹਾਰ ਗਏ ਆਸ਼ੂ ਜੀ, ਤੇ ਉਹਨਾਂ ਨੇ ਅਸਤੀਫਾ ਦਿੱਤਾ ਹਾਰਨ ਤੋਂ ਬਾਅਦ, ਤੇ ਪ੍ਰਧਾਨ ਨੇ ਤਾਂ ਹੈਗਾ ਹੀ ਨਾ ਬੜਿੰਗ।
ਹਾਂਜੀ। ਹੂੰ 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 ਜੀ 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 ਜੀ।
ਤੇ ਇਸ ਕਰਕੇ ਨਾ ਲੱਗਦਾ ਹੁੰਦਾ ਕਿ ਭਾਜਪਾ ਜਿੱਦਾਂ ਨਾ ਆਪਣੇ ਪੈਰ ਪਸਾਰ ਰਹੀ ਹੈਗੀ ਆ, ਤੇ ਲੇਕਿਨ ਪੰਜਾਬ ਦੇ ਹਾਲਾਤ ਬੜੇ ਖਤਰਨਾਕ ਹੈਗੇ ਆ।
ਹੂੰ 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 ਹੂੰ
ਬੇਸ਼ੱਕ ਇਹਨਾਂ ਨੇ, ਜਾਖੜ ਸਾਹਿਬ ਨੇ ਇਸ਼ਾਰਾ ਕੀਤਾ ਹੈਗਾ ਕਿ ਭਾਜਪਾ ਦੀ ਬੇੜੀ ਤਣ ਪਤਨ ਤਾਂ ਲੱਗਣੀ ਆ ਜੇ ਉਹ ਅਕਾਲੀਆਂ ਦੇ ਨਾਲ ਸਮਝੌਤਾ ਕਰਦੇ ਆ, ਉਹ ਹਾਮੀ ਆ।
ਹੂੰ ਹੂੰ ਜੀ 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 ਜੀ। ਹਾਂ।
ਹੁਣ ਅਕਾਲੀ ਦਲ 4-5 ਵਾ, ਕਰਨ ਕਿਹਦੇ ਨਾਲ?
ਹੂੰ
ਭਾਜਪਾ ਵੱਲੋਂ ਇਹ ਵੀ ਗੱਲ ਆ ਗਈ ਆ ਕਿ ਅਸੀਂ ਉਸ ਅਕਾਲੀ ਦਲ ਨਾਲ ਕਰਾਂਗੇ ਜਿਨ੍ਹਾਂ ਨੂੰ ਪੰਥ ਪ੍ਰਵਾਨਿਤ ਹੋਣਗੇ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹਨਾਂ ਨੂੰ ਮਾਨਤਾ ਮਿਲੂਗੀ।
ਹੂੰ ਹੂੰ
ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤੇ ਕੋਈ ਵੀ ਸਿੱਖ ਨਹੀਂ ਜਿਹੜਾ ਅਕਾਲ ਤਖਤ ਨਹੀਂ ਮੰਨਦਾ ਜਾਂ ਅਕਾਲੀ ਦਲ ਨਹੀਂ ਮੰਨਦਾ।
ਬਿਲਕੁਲ ਜੀ।
ਹੁਣ ਉਹਨਾਂ ਲਈ ਇੱਕ ਨਵਾਂ ਨਿਖੇੜਾ ਹੋ ਗਿਆ, ਜਿਹੜੀ 5 ਮੈਂਬਰੀ ਭਰਤੀ ਕਰ ਰਹੇ ਸੀ ਅਕਾਲੀ ਦਲ ਦੇ, ਤੇ ਉਹਨਾਂ ਨਾਲ ਜੇ ਹੁੰਦੀ ਆ ਕਿ ਉਹ ਉਹਨਾਂ ਨੂੰ ਵਿਚਾਰਿਆਂ ਨੂੰ ਪ੍ਰਧਾਨ ਨਹੀਂ ਲੱਭ ਰਿਹਾ, ਨਾ ਲੱਭਣਾ, ਉਹਨਾਂ ਨੂੰ ਪ੍ਰਧਾਨ ਨਹੀਂ ਲੱਭ ਰਿਹਾ, ਨਾ ਉਹਨਾਂ ਨੂੰ ਲੱਭਣਾ ਹੈਗਾ ਆ ਕੇ, ਕਿਉਂਕਿ ਅਕਾਲੀ ਦਲ ਦੇ ਵਿੱਚ ਨਾ ਜਦੋਂ ਪੌੜਾ ਪੈਂਦਾ ਨਾ, ਉਹ ਇਸ ਕਰਕੇ ਪੈਂਦਾ ਕਿ ਇਹਨਾਂ ਨੂੰ ਲੀਡਰ ਨਹੀਂ ਮਿਲਦਾ ਹੁੰਦਾ।
ਹੂੰ ਜੀ। ਹੂੰ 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 ਹੂੰ
ਇਹ ਲੀਡਰ ਦੇ ਯਕੀਨ ਜਿਹੜਾ ਬਣ ਗਿਆ ਉਹਦੀਆਂ ਲੱਤਾਂ ਖਿੱਚਣੀਆਂ ਹੁੰਦੀਆਂ ਇਹਨਾਂ ਨੇ, ਹਨਾ।
ਹੂੰ ਪ੍ਰਧਾਨ ਨਹੀਂ ਮਿਲਦਾ ਜੀ। ਹੂੰ ਜੀ ਜੀ ਜੀ। ਹੂੰ
ਤੇ ਅਕਾਲੀਆਂ ਬਾਰੇ ਤੇ ਚੁਟਕਲਾ ਵੀ ਆਉਂਦਾ ਹੁੰਦਾ ਇੱਕ ਵੀ ਇਹਨਾਂ ਸਿੱਖਾਂ ਬਾਰੇ ਜਿਹੜੇ ਦਿੰਦੇ ਸੀ, ਕਹਿੰਦੇ ਉਹਨਾਂ ਨੇ ਸਿੱਖਾਂ ਨੇ ਕਿਤੇ ਹਮਲਾ ਕਰਤਾ ਕਿਸੇ ਰਾਜੇ ਤੇ, ਤੇ ਰਾਜਾ ਸੀਗਾ ਕਿਤੇ ਉਹ ਸ਼ਤਰੰਜ ਖੇਡਣ ਦੇ ਮਾਹਰ ਰਹਿੰਦਾ ਸੀਗਾ, ਤੇ ਉਹਦੇ ਕੋਲ ਸੂਹੀਆ ਆ ਗਿਆ, ਕਹਿੰਦਾ ਜੀ ਆਪਣੇ ਹਮਲਾ ਹੋ ਗਿਆ।
ਹੂੰ ਅੱਛਾ ਜੀ। ਹੂੰ
ਕਹਿੰਦਾ ਕੀਤਾ ਕਿਹਨੇ? ਕਹਿੰਦਾ ਸਿੱਖ ਫੌਜਾਂ ਨੇ ਕੀਤਾ। ਕਹਿੰਦਾ ਫਿਰ ਕੋਈ ਡਰਨ ਵਾਲੀ ਗੱਲ ਨਹੀਂ, ਮੈਨੂੰ ਮੇਰੀ ਗੇਮ ਖੇਡਣ ਦਿਓ।
ਹੂੰ ਅੱਛਾ ਜੀ। ਹੂੰ ਅੱਛਾ ਜੀ।
ਤੇ ਉਹ ਗੇਮ ਖੇਡੀ ਜਾਂਦਾ, ਤੇ ਫਿਰ ਉਹ ਕਹਿੰਦੇ ਹੁੰਦੇ ਸ਼ਹਿਰ 'ਚ ਹੀ ਆ ਵੜੇ।
ਹੂੰ
ਕਹਿੰਦਾ ਤੁਹਾਨੂੰ ਕਿਹਨੇ ਕਿਹਾ ਵੀ ਮੈਨੂੰ ਡਿਸਟਰਬ ਕਰੋ?
ਹੂੰ ਹੂੰ ਹੂੰ
ਉਹ ਫਿਰ ਮਹੱਲਾਂ 'ਚ ਆ ਗਏ। ਜਦੋਂ ਮਹੱਲਾਂ 'ਚ ਆ ਗਏ ਤਾਂ ਰਾਜਾ ਉੱਥੇ ਬੈਠਾ, ਉਹ ਕਹਿੰਦੇ ਹੈਂਡਸ ਅਪ, ਵੀ ਅਸੀਂ ਕਬਜ਼ਾ ਕਰ ਲਿਆ।
ਅੱਛਾ ਜੀ।
ਉਹ ਕਹਿੰਦਾ ਵੀ ਮਰਨ ਵਾਲੇ ਦਾ ਵੀ ਇੱਕ ਆਖਰੀ ਇੱਛਾ ਪੁੱਛੀ ਜਾਂਦੀ ਹੈ ਵੀ ਤੁਸੀਂ ਮੈਨੂੰ ਪੁੱਛਿਆ ਕਿ ਦੱਸੋ, ਕਹਿੰਦਾ ਮੈਂ ਚਾਹੁੰਦਾ ਕਿ ਮੇਰੀ ਥੋੜ੍ਹੀ ਜਿਹੀ ਗੇਮ ਬਚੀ, ਮੈਂ ਸ਼ਤਰੰਜ ਦਾ ਬੜਾ ਸ਼ੌਕੀਨ ਹਾਂ।
ਹੂੰ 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 ਅੱਛਾ ਜੀ।
ਤੇ ਠੀਕ ਆ, ਤੁਸੀਂ ਮੇਰੇ 'ਤੇ ਕਬਜ਼ਾ ਕਰ ਲਿਆ, ਤੁਹਾਨੂੰ ਮੈਂ ਚਾਬੀਆਂ ਦੇ ਦਿੰਦਾ, ਤੁਸੀਂ ਨਾਲ ਦਾ ਹਾਲ ਕਮਰਾ ਹੈਗਾ, ਬੈਠੋ ਜਾ ਕੇ ਉੱਥੇ, ਤੁਹਾਨੂੰ ਚਾਹ ਪਾਣੀ ਮਿਲਦਾ, ਤੇ ਤੁਸੀਂ ਨਾਲੇ ਅੱਧੇ ਘੰਟੇ ਤੱਕ ਨਾ ਡਿਸਾਈਡ ਕਰ ਲਓ ਕਿ ਕਿਹਨੂੰ ਚਾਬੀ ਦੇਣੀ ਹੈ।
ਅੱਛਾ ਜੀ।
ਤੁਹਾਡੇ ਚੋਂ ਚਾਬੀ ਕਿਹਨੂੰ ਦੇਣੀ ਹੈ।
ਹੂੰ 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 ਹੂੰ
ਹੁਣ ਉਹਨੇ ਅੱਧੇ ਘੰਟੇ ਸਮਾਂ ਦਿੱਤਾ ਤੇ ਉਹ 2 ਘੰਟੇ ਗੇਮ ਚੱਲਦੀ ਰਹੀ ਉਹਦੀ।
ਹੂੰ ਹੂੰ ਹੂੰ
ਤੇ 2 ਘੰਟੇ ਬਾਅਦ ਨਿਬੜੀ ਆ ਤੇ ਉਹ ਕਹਿੰਦਾ ਚਲੋ ਆਏ ਹੀ ਨਹੀਂ। ਤੇ ਜੋ ਹਾਲ ਦੇਖਿਆ ਤੇ ਉਹ ਪੰਜੇ ਸ਼ਹੀਦ ਹੋਏ ਬੈਠੇ ਸੀ।
ਇੱਕ ਦੂਸਰੇ ਨੂੰ ਹੀ ਮਾਰ ਕੇ ਰੱਖ
ਬਸ ਇੱਕ ਦੂਜੇ ਨੂੰ ਮਾਰਤਾ ਕਿ ਉਹ ਇਹਨੂੰ ਨਹੀਂ ਬੁਲਾਉਣਾ, ਇਹਨੂੰ ਬੁਲਾਉਣਾ, ਇਹਨੂੰ, ਇਹ ਤੇ ਮਿਲ ਗਿਆ ਸਾਨੂੰ। ਮਤਲਬ ਅਕਾਲੀਆਂ ਦੇ ਦਿਲ 'ਚ ਹੈਗਾ ਵੀ ਖੇਤਰੀ ਪਾਰਟੀ ਜਦੋਂ ਮੂਹਰੇ ਆ ਜਾਂਦੀ ਆ ਤੇ ਉਹਨੂੰ ਰਾਜ ਭਾਗ ਮਿਲ ਜਾਣਾ, ਕਿ ਲੋਕ ਅੱਕੇ ਹੋਏ ਕਾਂਗਰਸ ਤੋਂ, ਲੋਕ ਅੱਕੇ ਹੋਏ ਆਮ ਆਦਮੀ ਪਾਰਟੀ ਤੋਂ, ਵੀ ਮਿਲ ਜਾਣਾ। ਤੇ ਉਹ ਜਿਹਨਾਂ ਨੇ ਰਾਜ ਭਾਗ ਕਰਨਾ ਸੀ ਖੇਤਰੀ ਪਾਰਟੀ ਨੇ, ਉਹ ਇੰਨੇ ਬੁਰਾ ਹਾਲ ਹੋ ਗਿਆ ਜਿਹਦੀ ਹੈ ਨਹੀਂ। ਇਸ ਕਰਕੇ ਇਹਨਾਂ ਨੇ ਨਵਾਂ ਟਾਰਗੇਟ ਦੇ ਦਿੱਤਾ ਭਾਜਪਾ ਨੇ ਵੀ ਅਸੀਂ ਉਹ ਹੀ ਲਵਾਂਗੇ ਜਿਹਨਾਂ ਨੂੰ ਪੰਥ ਪ੍ਰਵਾਨ ਦੂਜੇ ਪਾਸੇ ਕੱਢਣਾ ਘੱਟੋ ਘੱਟ ਇੱਕ ਇਹਨਾਂ ਦਾ ਹੋਰ ਪੈਰਾਮੀਟਰ ਹੈਗਾ ਕਿ ਜਿਹੜੀ ਐਸਜੀਪੀਸੀ ਦੀਆਂ ਚੋਣਾਂ ਹੋਣ ਵਾਲੀ ਰਹਿੰਦੀਆਂ 12 ਸਾਲਾਂ ਤੋਂ।
ਪ੍ਰਵਾਨ ਹੋਊਗਾ। ਹਾਂਜੀ।
ਜੇ ਜਿਹੜੀ ਪਾਰਟੀ ਚੋਣਾਂ ਜਿੱਤ ਗਈ, ਉਹਦਾ ਪੰਥ ਆਧਾਰ ਹੋਊਗਾ, ਉਹਨਾਂ ਨਾਲ ਗੱਠਜੋੜ ਕਰ ਲਾਂਗੇ। ਤੇ ਐਸਜੀਪੀਸੀ ਦੀਆਂ ਚੋਣਾਂ ਹੋਣੀਆਂ ਨਹੀਂ, ਉਹ ਕੇਂਦਰ ਨੇ ਹੋਣ ਨਹੀਂ ਦੇਣੀਆਂ ਹਜੇ, ਕਿਉਂਕਿ ਹਜੇ ਉਹਨਾਂ ਨੂੰ ਰਿੜਕਣਾ ਵੀ ਕੌਣ ਆਉਂਦਾ। ਤੀਜੀ ਗੱਲ ਹੈਗੀ ਕਿ ਹੁਣ ਫੈਸਲਾ ਕਰਨਾ TarnTaranByElection ਪਿਛਲੇ ਦਿਨੀ ਨਾ ਵਿਧਾਨ ਸਭਾ ਸੀਟ ਤੋਂ ਡਾਕਟਰ ਸੋਹਲ, ਜੋ ਆਮ ਆਦਮੀ ਪਾਰਟੀ ਦੇ ਐਮਐਲਏ ਸੀਗੇ, ਉਹ ਪੂਰੇ ਹੋ ਗਏ।
ਜੀ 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 ਕਸ਼ਮੀਰ ਸਿੰਘ।
ਤੇ ਉਹ ਸੀਟ ਖਾਲੀ ਹੋਈ।
ਜੀ ਜੀ ਜੀ।
ਉਹ ਸੀਟ ਖਾਲੀ ਹੋਣ ਤੋਂ ਬਾਅਦ ਕਿ ਕੁਦਰਤੀ ਗੱਲ ਹੈਗੀ ਆ ਕਿ ਉੱਥੇ ਨਿਰਣਾ ਮੈਂ ਹੋਣਾ। ਡਾਕਟਰ ਸੋਹਲ ਦੀ ਕੁਰਬਾਨੀ ਹੋਣੀ ਉਹ ਜਿਹਨੇ 2027 ਦਾ ਆਧਾਰ ਬਣਾ ਦੇਣਾ। ਕੀ ਹੋ ਕੀ ਰਿਹਾ ਉੱਥੇ? ਉੱਥੇ ਨਾ ਜਿਹੜੇ ਪੰਜ ਮੈਂਬਰੀ ਭਰਤੀ ਕਮੇਟੀ ਆ, ਇਹਨਾਂ ਨੇ ਉਹਨਾਂ ਨਾਲ ਗੱਲ ਕਰ ਲਈ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਨਾਲ।
ਹਾਂਜੀ, ਅੱਛਾ ਜੀ।
ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਗਰੁੱਪ ਨੇ ਆਪਣਾ ਕੈਂਡੀਡੇਟ ਖੜਾ ਵੀ ਕਰਤਾ। ਠੀਕ ਹੈ ਨਾ ਜੇ ਉਹਨਾਂ ਨੇ ਪਰਮਜੀਤ ਕੌਰ ਖਾਲੜਾ ਨੂੰ ਖੜਾ ਕੀਤਾ ਤਾਂ ਜਿੱਤ ਜਾਣਾ ਉਹਨੇ, ਨੋ ਪ੍ਰੋਬਲਮ, ਜੋ ਹਾਲਾਤ ਹੈਗੇ ਆ।
ਜੀ। ਹੂੰ ਹੂੰ
ਹੁਣ ਇਹ ਉਹਦੀ ਸਪੋਰਟ ਕਰ ਰਹੇ ਹੈਗੇ ਆ ਪੰਜ ਮੈਂਬਰੀ। ਜਦੋਂ ਸ਼੍ਰੀ ਅਕਾਲ ਤਖਤ ਦੇ ਪੰਜ ਮੈਂਬਰੀ ਉਸ ਬੰਦੇ ਦੀ ਸਪੋਰਟ ਕਰ ਰਹੇ ਜਿਹੜਾ ਐਨਐਸ ਭੁਗਤ ਰਿਹਾ, ਭਾਜਪਾ ਦਾ ਗੱਠਜੋੜ ਹੋ ਜੂ?
ਫਿਰ ਤਾਂ ਉਮੀਦ ਨਹੀਂ ਲੱਗਦੀ।
ਹਨਾ? ਹੁਣ ਭਾਜਪਾ ਇਹ ਦੁੱਧੀ ਪੈਂਦੀ ਹੈਗੀ ਆ, ਉਹ ਦੁਜਦੀ ਚੋਂ ਨਿਕਲਣ ਵਾਸਤੇ, ਉਹ ਦੁਬਿਧਾ ਚੋਂ ਨਿਕਲਣ ਲਈ ਉਹਨਾਂ ਨੂੰ ਹੁਣ ਸੁਖਬੀਰ ਨੂੰ ਪਾਲਣਾ ਪੈਣਾ। ਤੇ ਸੁਖਬੀਰ ਬਾਦਲ ਨੂੰ ਮਤਲਬ ਦੂਜੀ ਵਾਰ ਤਨਖਾਹ ਮਿਲ ਗਈ ਹੈਗੀ ਆ।
ਜੀ ਜੀ ਹਾਂਜੀ।
ਪਹਿਲਾਂ ਇੱਥੋਂ ਮਿਲੀ, ਹੁਣ ਪਟਨਾ ਸਾਹਿਬ ਤੋਂ ਮਿਲ ਗਈ। ਉਹ ਜਿਹਨੂੰ ਦੋ ਵਾਰੀ ਤਨਖਾਹ ਹੀ ਪੈ ਗਈ ਹੋਵੇ ਦੋ ਮਤਲਬ ਤਖਤਾਂ ਤੋਂ, ਤੇ ਉਹ ਪੰਥ ਪ੍ਰਵਾਨ ਕਿੱਦਾਂ ਹੋ ਜੂ?
ਬਿਲਕੁਲ।
ਹਨਾ?
ਜੀ।
ਹੁਣ ਪੰਥ ਦੀ ਉਹ ਕਿਹੜੀ ਸ਼ਾਖਾ ਜਿਹਦੀ ਪ੍ਰਵਾਨ ਮਿਲਣੀ ਆ, ਇਹ ਨਹੀਂ ਪਤਾ, ਜਦ ਕਿ ਸਾਰੇ ਹੀ ਪੰਥ ਪ੍ਰਸਤ ਹੋਣ ਦਾ ਦਾਅਵਾ ਵੀ ਕਰ ਰਹੇ ਆ।
ਹੁਣ ਗੱਲ ਹੈਗੀ ਆ ਕਿ ਸੱਚੀ ਗੱਲ ਦੱਸਾਂ ਕਿ ਮੈਨੂੰ ਲੱਗਦਾ ਕਿ ਮੈਂ ਅੱਜ ਦੱਸ ਦਿੰਦਾ ਕਿ ਜਿਹੜੀ ਇਹ ਜ਼ਿਮਨੀ ਚੋਣ ਹੋਣੀ ਆ, ਉਹਦੇ ਵਿੱਚ ਜਿਹੜੀ ਸਰਕਾਰ ਇਹ ਦਾਅਵਾ ਕਰਦੀ ਆ ਕਿ ਹਰ ਜ਼ਿਮਨੀ ਚੋਣ ਭਗਵੰਤ ਮਾਨ ਜਿੱਤ ਲੈਂਦੇ ਆ, ਜਿੱਤਣੀ ਆਉਂਦੀ ਆ, ਤਰਨਤਾਰਨ ਪੰਗਾ ਪੈਣਾ।
ਹਾਂਜੀ, ਉੱਥੇ ਉਹਨਾਂ ਦਾ ਨਹੀਂ ਲੱਗਦਾ ਆਧਾਰ ਬਣਦਾ।
ਹਾਂ, ਤਰਨਤਾਰਨ ਨੂੰ ਕਾਂਗਰਸ ਨੂੰ ਖੜਾ ਕਰਨਾ ਪੈਣਾ, ਭਾਜਪਾ ਨੂੰ ਖੜਾ ਕਰਨਾ ਪੈਣਾ, ਜਾਂ ਨਹੀਂ ਕਰਦੇ ਉਹਨਾਂ ਦੀ ਮਰਜ਼ੀ ਵੀ ਸਾਡਾ ਆਧਾਰ ਹੈ ਨਹੀਂ ਇੱਥੇ।
ਜੀ
ਹੁਣ ਜੇਕਰ ਉਹਨਾਂ ਨੇ ਕਰ ਲਿਆ ਵਾਰਸ ਪੰਜਾਬ ਦੇ, ਜਿਨ੍ਹਾਂ ਦਾ ਮੈਂਬਰ ਪਾਰਲੀਮੈਂਟ ਉਸ ਹਲਕੇ ਦਾ, ਠੀਕ ਆ।
ਹਾਂਜੀ,
ਹੁਣ ਸ਼੍ਰੋਮਣੀ ਅਕਾਲੀ ਦਲ ਬਾਅਦ 'ਚ ਹੱਥਾਂ ਦੰਦੀਆਂ ਵੱਢਦਾ ਰਿਹਾ ਵੀ ਸਾਨੂੰ ਖੜੇ ਨਹੀਂ ਸੀ ਹੋਣਾ ਚਾਹੀਦਾ ਬਟੋਏ ਨੂੰ, ਵੀ ਸੀਟ ਤੇ ਕੱਢ ਲੈਣੀ ਸੀ, ਅਸੀਂ ਆਪਣੇ ਆਪਣੇ ਡਾਊਨ ਕੀਤਾ। ਹੁਣ ਉਹ ਵੀ ਦੇਖਦੇ ਆ ਕਿ ਅਸੀਂ ਖੜੇ ਕਰੀਏ ਕਿ ਨਾ ਕਰੀਏ। ਵਾਰਸ ਪੰਜਾਬ ਨੂੰ ਉਹਨਾਂ ਨੇ ਸਪੋਰਟ ਕਰਤੀ, ਇਹਦਾ ਮਤਲਬ ਤਿੰਨੇ ਅਕਾਲੀ ਦਲ ਨੇ ਇੱਕ ਡ੍ਰੌਪ ਵੀ ਕਰਨਗੇ, ਦੂਜੇ ਇਕੱਠੇ ਹੋਣਗੇ ਤਾਂ ਡੈਫੀਨੇਟ ਉਹ ਜਿੱਤਣਗੇ। ਉੱਥੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੀ ਕਹਿੰਦੇ ਬਹੁਤ ਹਰਮਨ ਪਿਆਰੀ ਤੇ ਬਹੁਤ ਲੋਕਾਂ ਦੀ ਹੈਗੀ ਆ, ਜਿਨ੍ਹਾਂ ਨੇ ਹੁਣ 10 ਲੱਖ ਰੁਪਇਆ ਵੀ ਕਹਿਤਾ ਤੁਹਾਡੇ ਲੋਕਾਂ ਦਾ ਇਲਾਜ ਲਈ ਮੈਂ ਕਰ ਦੇਣਾ, ਖੜ ਕੇ ਕਰਨਾ ਹੈਗਾ, ਜਾਂ ਹੋਰ ਸਕੀਮਾਂ ਜਿਹੜੀਆਂ ਹੈਗੀਆਂ। ਤੇ ਮੈਨੂੰ ਨਹੀਂ ਲੱਗਦਾ, ਜੇਕਰ ਸਰਕਾਰ ਪੱਬਾਂ ਭਾਰ ਹੋ ਜਾਂਦੀ ਆ ਜਾਂ ਅਕਾਲੀ ਪਿਛਾਂਹ ਹਟ ਜਾਂਦੇ ਆ, ਨਹੀਂ ਆਪਣਾ ਬੰਦਾ ਖੜਾ ਕਰਦੇ, ਤੇ ਉਹ ਪਰਮਜੀਤ ਖਾਲੜਾ ਨਿਰਸਨ ਇਲੈਕਸ਼ਨ ਲੈ ਜਾਊਗੀ। ਲੇਕਿਨ ਉਹਦੇ ਨਾਲ ਸਰਕਾਰ ਤੇ ਕੁਐਸਚਨ ਮਾਰਕ ਆ ਜਾਊਗਾ, ਜਿਹਦੇ ਸੁਪਰ ਸੀਐਮ ਕੇਜਰੀਵਾਲ ਸਾਹਿਬ ਸਕੀਮਾਂ ਦੇ ਰਹੇ ਹੈਗੇ ਆ, ਠੀਕ ਹੈ ਨਾ। ਦੂਜੇ ਪਾਸੇ ਉਹ ਕਿੱਦਾਂ ਲੈ ਕੇ ਆਉਂਦੇ, ਇਦਾਂ ਹੀ ਕੋਈ ਨਿਰਧਾਰਤ ਹੋਣਾ। ਭਾਜਪਾ ਅੱਜ ਦੀ ਤਰੀਕ ਦੇ ਵਿੱਚ ਮੈਂ ਸੋਚਦਾ ਭਾਜਪਾ ਅੱਜ ਦੀ ਤਰੀਕ ਦੇ ਵਿੱਚ ਬੜੇ ਹਾਲਾਤ 'ਚ ਹੈਗੀ ਹੈ। ਔਰ ਜੇਕਰ ਹੈ ਨਾ ਡਾਕਟਰ ਸਾਹਿਬ ਦਾ ਸਮਾਂ ਨਾ ਪੂਰਾ ਹੁੰਦਾ ਤੇ ਬੜਾ ਸਮੂਹ ਚ ਸਰਕਾਰ ਵੀ ਚੱਲੀ ਜਾਂਦੀ ਸੀ ਵਧੀਆ, ਤੇ ਭਾਜਪਾ ਵੀ ਪੈਰ ਵਧਾ ਰਹੀ ਸੀਗੀ।
ਹਾਂਜੀ ਹਾਂਜੀ,
ਲੇਕਿਨ ਇਸ ਮਾਝੇ ਦੀ ਇਹ ਸੀਟ ਨੇ, ਮਾਝੇ ਦੀ ਇਸ ਸੀਟ ਨੇ ਜਿਹੜੀ ਪੰਥਕ ਧਿਰਾਂ ਹੈਗੀਆਂ, ਪੰਥਕ ਸੋਚ ਵਾਲੇ ਲੋਕ ਹੈਗੇ ਆ, ਉਹ ਉਹਨਾਂ ਨੂੰ ਲਾਮਬੰਦ ਜ਼ਰੂਰ ਕਰ ਦੇਣਾ। ਜੇ ਉਹ ਲਾਮਬੰਦ ਹੋ ਜਾਂਦੇ ਆ ਤੇ ਫਿਰ ਖੇਤਰੀ ਪਾਰਟੀ ਦਾ, ਜਿੱਦਾਂ ਨਾ ਇਹਨਾਂ ਨੇ ਆਖਿਆ ਸੀਗਾ, ਜਾਖੜ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਆਖਿਆ ਸੀਗਾ ਵੀ ਕਿਤੇ ਦੇਖਿਓ ਵੀ ਤੁਹਾਡੀ ਵਿਰਾਸਤ ਕਿਤੇ ਹੋਰ ਨਾ ਕੋਈ ਰਜਿਸਟਰੀ ਕਰਾ ਜਾਵੇ। ਮੈਨੂੰ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਦੀ ਵਿਰਾਸਤ ਜਿਹੜੀ ਹੈਗੀ ਆ, ਜੋ ਜਾਖੜ ਸਾਹਿਬ ਨੇ ਭਵਿੱਖਬਾਣੀ ਕੀਤੀ ਸੀ, ਉਹਨਾਂ ਨੂੰ ਵੀ ਕਨਸੋ ਹੈਗੀ ਆ ਕਿ ਜਿਹੜੀ ਆਉਣ ਵਾਲਾ ਸਮਾਂ ਹੈਗਾ ਉਹ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਦਾ ਹੈਗਾ, ਤੇ ਉਹ ਸੀਟ ਨੇ ਸਾਫ਼ ਕਰ ਦੇਣਾ। ਜੇ ਉਹ ਸੀਟ ਤੋਂ ਵਾਰਸ ਪੰਜਾਬ ਦੇ ਦਾ ਕਹਿਣਾ ਹਾਰ ਜਾਂਦਾ ਹੈਗਾ ਤੇ ਫਿਰ ਅਕਾਲੀਆਂ ਦੇ ਵਿੱਚ ਵੀ, ਫਿਰ ਕਾਂਗਰਸੀਆਂ ਵਿੱਚ ਵੀ, ਫਿਰ ਅਕਾਲੀ ਭਾਜਪਾ ਗਠਬੰਧਨ 'ਚ ਨਵੀਂ ਜਾਨ ਆਊਗੀ, ਆਮ ਆਦਮੀ ਪਾਰਟੀ 'ਚ ਜਾਨ ਪਊਗੀ ਵੀ ਅਸੀਂ ਗੱਲ ਹੈਗੀ ਆ, ਜਿਹੜਾ ਜਿੱਤ ਗਿਆ ਉਹਨੇ ਤੇ ਬੱਲੇ ਬੱਲੇ ਕਰਨੀ ਆ।
ਜੀ ਜੀ ਜੀ।
ਜੇ ਵਾਰਸ ਪੰਜਾਬ ਤੋਂ ਬਗੈਰ ਜਿਹੜੀ ਵੀ ਪਾਰਟੀ ਜਿੱਤ ਜਾਂਦੀ ਆ, ਉਹਦਾ ਤਾਂ ਭਵਿੱਖ ਬਣ ਗਿਆ 27 ਦਾ।
ਜੀ ਜੀ
ਪਰ ਮੈਂ ਲਿਖ ਕੇ ਦਿੰਦਾ ਕਿ 2027 ਦੀ ਇਹ ਜਿਹੜਾ ਕਹਿੰਦੇ ਜਿੱਦਾਂ ਨਾ ਇਹਨਾਂ ਨੇ ਜਾਖੜ ਸਾਹਿਬ ਨੇ ਕਿਹਾ ਸੀਗਾ ਕਿ ਲੁਧਿਆਣੇ ਪੱਛਮੀ 'ਚ ਕਿਹਾ ਸੀਗਾ ਕਿ ਅਸੀਂ ਇਹ ਸੀਟ ਜਿੱਤ ਕੇ ਮਤਲਬ 2027 ਦਾ ਨੀਂਹ ਪੱਥਰ ਰੱਖਣਾ ਹੈਗਾ।
ਹਾਂਜੀ।
ਪਰ ਮੈਂ ਸੋਚਦਾ ਕਿ 2027 ਦੀ ਸਰਕਾਰ ਕਿਹਦੀ ਬਣਨੀ ਆ, ਉਹ ਹੈ ਕਿ ਤਰਨਤਾਰਨ ਸੀਟ ਨੇ ਨੀਂਹ ਪੱਥਰ ਰੱਖਣਾ ਹੈ।
ਸਹੀ ਹੈ ਜੀ।
ਸੋ ਖਹਿੜਾ ਸਾਹਿਬ, ਵੇਲਾ ਆਪਾਂ ਨੂੰ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਬੁੱਧਵਾਰ ਨੂੰ ਹੋਰ ਨਵੇਂ ਸਿਆਸੀ ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।